ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਜੋ ਆਪਾਂ ਆਏ ਸੀ ਖੇਤ ਨਾਲੇ। ਆਹ ਦੇਖੋ ਆਪਣਾ ਜਿਹੜਾ ਮੀਂਹ 'ਚ ਪਾਣੀ ਜੀ ਨਾਲ, ਆਹ ਦੇਖ ਲਓ, ਆਹ ਅੱਧਾ ਕਿੱਲਾ ਮਧੋਲਿਆ ਜਾ ਗਿਆ ਸੀਗਾ, ਹੁਣ ਤਾਂ ਰਲ ਜੇ ਚੱਲਿਆ। ਇਹ ਪਾਣੀ ਦੀ ਮਾਰ ਚ ਆ ਗਿਆ ਜੀ। ਪੱਠੇ ਵੀ ਆਪਣੇ ਤਾਂ ਦੋ ਤਿੰਨ ਵਾਰੀ ਖਰਾਬ ਹੋ ਗਏ, ਦੋ ਵਾਰੀ ਬੀਜੇ ਅੱਗੇ ਖਰਾਬ ਹੋ ਗਏ। ਹਾਂ, ਹੁਣ ਫੇਰ ਬੀਜੇ ਆ। ਹਾਂਜੀ, ਇੱਧਰੋਂ ਆਹ ਲੋਹਾਂ ਵਾਲਾ ਘਾਹ ਜਿਹਾ ਵੀ ਖਰਾਬ ਹੋ ਗਿਆ ਤੇ ਤੇ ਹੁਣ ਆਹ ਦੁਬਾਰਾ ਬੀਜੇ ਆ। ਤੇ ਆਹ ਦੇ ਆਹ ਆਪਾਂ ਵੱਟਾਂ ਪਾਈਆਂ, ਇਹ ਆਪਾਂ ਨੂੰ ਮਿਲਿਆ ਦੇਸੀ ਬੀ ਮੱਕੀ ਦਾ, ਦੇਸੀ ਮੱਕੀ। ਇਹ ਆਪਾਂ ਇੰਨੇ ਕੁ ਥਾਂ 'ਚ ਲਾਈ ਆ ਤੇ ਨਾਲੇ ਤਾਂ ਬੀਜ ਤਿਆਰ ਹੋ ਜੂ, ਗਾਂਹ ਨੂੰ ਫਿਰ ਵੱਧ ਲਾਵਾਂਗੇ, ਇਹਨੂੰ ਕਿੱਲਾ ਖੰਡ ਲਾ ਦਾਂਗੇ ਦੇਸੀ ਮੱਕੀ। ਤੇ ਆਪਾਂ ਇਹ ਹਾਂ ਵਾਹ ਕੇ ਹੱਥਾਂ ਵਾਲੇ ਜਿੰਦਰੇ ਨਾਲ ਪਾ ਲਈਆਂ ਸੀ, ਵੱਟਾਂ ਜੀਆਂ ਬਣਾ ਲਈਆਂ ਸੀ। ਹੁਣ ਕੱਲ੍ਹ ਨੂੰ ਲਾਈਟ ਆਊ, ਪਾਣੀ ਲਾ ਦਾਂਗੇ। ਫਿਰ ਆਦੇ ਐਂ ਚੁੰਡੀਆਂ ਨਾਲ ਚੁੰਡੀਆਂ ਨਾਲ ਲਾਤੇ ਸੀਗੇ ਇਹ, ਤੇ ਬਸ ਇਹ ਲੱਗ ਗਈ ਆ। ਤੇ ਆਹ ਵੱਟ ਇੱਕ ਰਹਿ ਗਈ ਲਾਉਣ ਵਾਲੀ, ਇਹ ਕੱਲ੍ਹ ਨੂੰ ਲਾ ਦਾਂਗੇ। ਕੱਲ੍ਹ ਨੂੰ ਲਾ ਕੇ ਨਾਲੇ ਪਾਣੀ ਲਾ ਦਾਂਗੇ। ਆਹ ਵੱਟਾਂ ਸਾਰੀਆਂ ਲੱਗ ਗਈਆਂ। ਇਹ ਵੱਟਾਂ ਆਪਣੀਆਂ ਪੈ ਗਈਆਂ, ਇੱਕ ਦੋ ਤਿੰਨ ਚਾਰ ਪੰਜ ਛੇ ਗਿਆਰਾਂ ਵੱਟਾਂ ਹੋ ਗਈਆਂ, ਗਿਆਰਾਂ ਤੇ ਲੱਗ ਗਈ ਆ। ਜਾਣੀ ਕਿ ਹੈਗਾ ਅੱਧੀ ਕੁ ਕਨਾਲ ਥਾਂ। ਤੇ ਨਾਲੇ ਗਾਂਹ ਨੂੰ ਹੋ ਜੂ ਦੇਸੀ ਮੱਕੀ ਦਾ ਬੀਜ ਤਿਆਰ। ਤੇ ਫਿਰ ਆਪਾਂ ਚੁੰਡੀਆਂ ਨਾਲ ਲਾਤਾ ਸੀਗਾ। ਤੇ ਵਿੱਚ ਸਰੋਂ ਸਰੋਂ ਵੀ ਸਿੱਟਤੀ ਇੱਧਰ ਤੋਰੀਆ ਤੇ ਆਹ ਵੀ ਆਪਾਂ ਇੱਥੇ ਛਾਵੇਂ ਜੇ ਥਾਂ ਥਾਂ ਜਿਹਾ ਤਿਆਰ ਕਰ ਲਿਆ। ਇੱਥੇ ਛਾਵੇਂ ਪਾਲਕ ਪੂਲਕ ਲਾ ਦਾਂਗੇ, ਕਿਉਂਕਿ ਇੱਥੇ ਉੱਤੇ ਦਰਖਤ ਆ ਦੇ ਦਰਖਤਾਂ ਥੱਲੇ ਇੱਥੇ ਪਾਲਕ ਪੂਲਕ ਮੇਥੇ ਧਨੀਆ ਲਾ ਦਾਂਗੇ, ਛਾਵੇਂ ਹੋ ਜਾਂਦਾ। ਉੱਧਰ ਸਾਡੇ ਸਰੋਂ ਸਾਡੇ ਖਾਣ ਵਾਲੀ ਹੋ ਗਈ ਉੱਧਰ ਕੇਰਾਂ ਜੋਗੀ, ਤਾਂ ਛਾਵੇਂ ਜੇ ਸਿੱਟੀ ਸੀ, ਹੋ ਆਈ ਵਧੀਆ। ਤੇ ਨਾਲੇ ਕੱਲ੍ਹ ਨੂੰ ਲਿਆਉਂਦੇ ਹਾਂ ਗੋਭੀ ਗੋਭੀ ਦਾ, ਗੋਭੀ ਦੀ ਪਨੀਰੀ, ਗੋਭੀ ਲਾਵਾਂਗੇ। ਤੇ ਆ ਬੇਰੀ ਲਾਈ ਸੀ, ਬੇਰੀ ਨੂੰ ਵੀ ਆਦੇ ਉੱਤੋਂ ਕੱਲ੍ਹ ਰੋਜ਼ ਖਾ ਗਿਆ। ਤੇ ਉਧਰ ਅੰਬ ਸੀ, ਉਧਰਲੀ ਬੇਰੀ ਨੂੰ ਵੀ ਖਾ ਗਿਆ। ਤੇ ਆਹ ਅਨਾਰ ਲਾਇਆ ਸੀ, ਅੰਬ ਤਾਂ ਵਧੀਆ ਖੜਾ। ਆਹ ਦੇ ਆਹ ਦੇ ਇੱਥੇ ਵੀ ਇੱਕ ਛੋਟਾ ਅੰਬ ਸੀ, ਇਹਦੇ ਵੀ ਟੂਸੇ ਦੇ ਪੱਤੇ ਖਾ ਗਿਆ ਰੋਜ਼। ਤੇ ਹਲਦੀ ਪਾਣੀ ਨੇ ਬਾਹਲੇ ਦਿਨ ਖੜਨ ਵਾਲਾ ਐ ਹੋ ਗਈ ਇੱਧਰਲੀ ਤਾਂ। ਚਲੋ ਕੁਛ ਤਾਂ ਮੋਸ਼ਨ ਜੇ ਫੜਦੀ ਜਾਂਦੀ ਆ, ਜੇ ਹੋ ਜੇ ਤਾਂ। ਆਹ ਇੱਧਰ ਨੂੰ ਤਾਂ ਹਜੇ ਠੀਕ ਆ, ਉਧਰਲੇ ਲੰਮੇ ਖਾਲ ਵੱਲ ਨੂੰ ਵੱਧ ਹੋ ਗਈ ਇੱਧਰ ਨੂੰ। ਹੁਣ ਦੁਬਾਰਾ ਦੇਖੋ ਥੱਲੋਂ ਨਿਕਲਦੀ ਆ ਕਿ ਨਹੀਂ ਫੁੱਟਦੀ ਆ।
ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।